ਇਸ ਸਾਲ ਦਾ ਜਿਹੜਾ ਨਾਟਕ ਮੇਲਾ ਜੀ, ਉਹ ਸਾਡਾ ਤੇਰ੍ਹਵਾਂ ਸਾਲਾਨਾ ਨਾਟਕ ਮੇਲਾ ਹੋਊਗਾ, ਜਿਹਦੇ ਵਿੱਚ ਅਸੀਂ ਦੋ ਨਾਟਕ ਤੇ ਦੋ ਕੋਰੀਓਗ੍ਰਾਫੀਆਂ ਕਰਾਂਗੇ।
ਜੀ। ਹੂੰ ਜੀ।
ਦੋ ਨਾਟਕਾਂ ਦੇ ਵਿੱਚੋਂ ਇੱਕ ਨਾਟਕ ਹੈ ਜਿਹੜਾ ਉਹ ਅੱਲ੍ਹੜ ਉਮਰਾਂ ਘੁੱਪ ਹਨੇਰੇ।
ਜੀ।
ਇਹ ਨਾਟਕ ਸਾਡੀ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੀ ਨੌਜਵਾਨੀ ਨੂੰ ਸੰਬੰਧਿਤ ਹੈ, ਕੈਨੇਡੀਅਨ ਸਮੱਸਿਆਵਾਂ ਤੇ ਆਧਾਰਿਤ ਕਰਦੇ ਹਾਂ।
ਜੀ। ਹੂੰ
ਸੋ ਜਿਹੜਾ ਦੂਜਾ ਨਾਟਕ ਹੋਊਗਾ ਉਹ ਕੈਨੇਡਾ ਦੀਆਂ ਸਮੱਸਿਆਵਾਂ ਤੇ ਆਧਾਰਿਤ ਹੋਊਗਾ। ਸਮਾਜਿਕ ਤੌਰ ਤੇ ਤੁਸੀਂ ਜੋ ਉਹਦੇ ਹੱਲ ਲੱਭ ਰਹੇ ਹੋ, ਉਸ ਇੱਕ ਹੱਲ ਤੇ ਵੀ ਕੁਐਸਚਨ ਕਰਾਂਗੇ ਕਿ ਕੀ ਸੱਚਮੁੱਚ ਇਹੀ ਹੱਲ ਹੈ।
ਹੂੰ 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 ਭਾਵੁਕਤਾ ਪੂਰਵਕ ਉਹ ਨਾਟਕ ਹੁੰਦੇ ਆ, ਉਹਨਾਂ ਦੇ ਡਾਇਲੌਗ ਹੁੰਦੇ ਆ ਵੀ ਲੋਕੀ ਕਈ ਉੱਥੇ ਇੰਨੇ ਕੁ ਮਤਲਬ ਭਾਵੁਕ ਹੋਏ ਵੇਖੇ ਆ, ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆਏ ਵੇਖੇ ਆ। ਜੀ।
ਜੇ ਤੁਹਾਡਾ ਦੋ ਸਾਲ ਦਾ, ਚਾਰ ਸਾਲ ਦਾ, ਪੰਜ ਸਾਲ ਦਾ ਬੱਚਾ ਖੜਾ ਹੋ ਕੇ ਸਮਾਜ ਨੂੰ ਸੇਧ ਦੇਣ ਦੀ ਕੋਈ ਗੱਲ ਕਰ ਰਿਹਾ ਤਾਂ ਬਿਲਕੁਲ ਤੁਸੀਂ ਪ੍ਰਸੰਨਚਿਤ ਹੋਵੋਗੇ, ਬਿਲਕੁਲ ਤੁਸੀਂ ਖੁਸ਼ ਹੋਵੋਗੇ ਤੇ ਖੀਵੇ ਹੋਵੋਗੇ ਖੁਸ਼ੀ ਵਿੱਚ ਕਿ ਅਸੀਂ ਨਾਟਕ ਕਰਦੇ ਹਾਂ ਮਨੋਰੰਜਨ ਲਈ ਨਹੀਂ।
ਹੂੰ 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 ਬਿਲਕੁਲ। ਹੂੰ ਜੀ ਜੀ।
ਜਿਵੇਂ ਤੁਹਾਨੂੰ ਤੁਹਾਡੇ ਗੁਰੂਆਂ ਨੇ ਗਲਤ ਦੇ ਖਿਲਾਫ ਹਾ ਦਾ ਮਾਰਨਾ, ਨਾਰਾ ਮਾਰਨਾ ਸਿਖਾਇਆ ਸੀ, ਅਸੀਂ ਉਸੇ ਤਰ੍ਹਾਂ ਤੁਹਾਡੇ ਬੱਚਿਆਂ ਨੂੰ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਹੋਣ ਐਜ਼ ਅ ਸੁਸਾਇਟੀ, ਉਹਦੇ ਪ੍ਰੋਬਲਮਾਂ ਦੇ ਲਈ ਹਾ ਦਾ ਨਾਰਾ ਮਾਰਨਾ ਸਿਖਾ ਰਹੇ ਹਾਂ ਜੀ।
ਜੀ। B T V special ਇੱਕ ਹੋਰ ਅੰਕ ਲੈ ਕੇ ਤੁਹਾਡੀ ਸੇਵਾ 'ਚ ਗੁਰਬਚਨ ਬਰਾੜ ਹਾਜ਼ਰ ਹੈ। ਅੱਜ ਅਸੀਂ ਇੱਕ ਵਿਸ਼ੇਸ਼ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ। ਜਿਵੇਂ ਤੁਹਾਨੂੰ ਪਤਾ ਹੈ ਕਿ ਕਾਫੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਰਵਾਈ ਜਿਹੜੇ ਰੰਗਮੰਚ ਨਾਲ ਸੰਬੰਧਿਤ ਕਲਾਕਾਰ ਹੈ, ਨਾਟਕਕਾਰ ਹੈ, ਡਾਇਰੈਕਟਰ ਹੈ। ਤੇ ਅੱਜ ਦੀ ਜਿਹੜੀ ਸ਼ਖਸੀਅਤ ਹੈ ਉਹ ਸਾਡੇ ਇੱਕ ਯੰਗ ਨੌਜਵਾਨ ਲੜਕੀ ਹੈ ਜਿਹੜੀ ਕਾਫੀ ਲੰਬੇ ਸਮੇਂ ਤੋਂ ਨਾਟਕਾਂ ਨਾਲ, ਰੰਗਮੰਚ ਨਾਲ ਜੁੜੀ ਹੋਈ ਆ ਔਰ ਉਹਨਾਂ ਨੇ ਆਪਣਾ ਇਹ ਤਜਰਬਾ ਕੱਲਾ ਬੈਕ ਹੋਮ ਇੰਡੀਆ ਦੇ ਵਿੱਚ ਹੀ ਨਹੀਂ ਜਾਰੀ ਰੱਖਿਆ, ਬਲਕਿ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਪਣਾ ਜੀਵਨ ਸਮਰਪਿਤ ਕੀਤਾ ਹੋਇਆ। ਉਸ ਪਰਿਵਾਰ ਨਾਲ ਹੀ ਸੰਬੰਧਿਤ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਮੁੱਢ ਤੋਂ ਲੈ ਕੇ ਇਹਨਾਂ ਦੇ ਮਾਤਾ ਪਿਤਾ ਨੇ ਵੀ ਔਰ ਸਾਰੇ ਪਰਿਵਾਰ ਨੇ ਹਮੇਸ਼ਾ ਹੀ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨ ਦਾ ਜਿਹੜਾ ਉਹ ਤਹੱਈਆ ਕੀਤਾ ਹੋਇਆ ਔਰ ਉਹਦੀ ਲਗਾਤਾਰਤਾ ਚੱਲ ਰਹੀ ਹੈ। ਲਗਭਗ ਪਿਛਲੇ ਤੇਰਾਂ ਸਾਲਾਂ ਤੋਂ ਕੈਲਗਰੀ ਦੇ ਵਿੱਚ ਨਾਟਕ ਸਮਾਗਮ ਹਰ ਗਰਮੀਆਂ ਦੇ ਰੁੱਤ 'ਚੋਂ ਕਰਵਾਉਂਦੇ ਆ ਔਰ ਇਹ ਜਿਹੜਾ ਝੰਡਾ ਹੈ ਜਿਹੜਾ ਇਹਨਾਂ ਦਾ ਉਹ ਹੈ ਪ੍ਰੋਗਰੈਸਿਵ ਕਲਾ ਮੰਚ। ਇਸ ਬੈਨਰ ਥੱਲੇ ਇਹ ਨਾਟਕ ਕਰਵਾਉਂਦੇ ਆ ਔਰ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਜਿਹਦਾ ਕਾਫੀ ਲੰਬਾ ਇਤਿਹਾਸ ਹੈ ਔਰ ਬਹੁਤ ਸਮੇਂ ਤੋਂ ਜਿਹੜੇ ਉਹਨਾਂ ਦੇ ਸੰਚਾਲਕ ਹੈ ਔਰ ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਹੁੰਦੇ ਸੀਗੇ, ਉਹਨਾਂ ਸਾਰਿਆਂ ਦਾ ਬੜਾ ਵੱਡਾ ਯੋਗਦਾਨ ਹੈ ਇਸ ਕਲਾ ਮੰਚ ਦੇ ਉਸਾਰੀ ਦੇ ਵਿੱਚ। ਸੋ ਜਿੱਥੇ ਅਸੀਂ ਮਾਸਟਰ ਭਜਨ ਹੋਣਾਂ ਦੀ ਗੱਲ ਕਰਾਂਗੇ, ਉਹ ਜਿਸ ਤਰ੍ਹਾਂ ਦਾ ਪੁਸਤਕ ਇੱਕ ਤਰ੍ਹਾਂ ਦਾ ਸੱਭਿਆਚਾਰ ਪੈਦਾ ਕੀਤਾ ਹੈ ਸ਼ਹਿਰ ਦੇ ਵਿੱਚ, ਤੇ ਨਾਲ ਨਾਲ ਉਹਨਾਂ ਨੇ ਮੌਕੇ ਬ ਮੌਕੇ ਆਪਣੀ ਐਸੋਸੀਏਸ਼ਨ ਵੱਲੋਂ ਨਸ਼ਿਆਂ ਵਿਰੁੱਧ ਤੇ ਹੋਰ ਗੈਂਗ ਗੈਂਗ ਵਾਰ ਵਿਰੁੱਧ ਜਿਹੜੀਆਂ ਰੈਲੀਆਂ ਕੱਢੀਆਂ ਉਹ ਬੜੀਆਂ ਅੱਜ ਤੱਕ ਚਰਚਿਤ ਨੇ। ਹੋਰ ਕਿਸੇ ਵੀ ਕਮਿਊਨਿਟੀ ਨੇ, ਕਿਸੇ ਵੀ ਸੰਸਥਾ ਨੇ ਇਹ ਉਪਰਾਲੇ ਨਹੀਂ ਕੀਤੇ ਜਿਹੜੇ ਇਸ ਪ੍ਰੋਗਰੈਸਿਵ ਸੰਸਥਾ ਨੇ ਹੁਣ ਤੱਕ ਕੀਤੇ ਆ। ਸੋ ਮੇਰੀ ਮੁਰਾਦ ਹੈ ਅੱਜ ਦੇ ਸਾਡੀ ਸ਼ਖਸੀਅਤ ਤੋਂ ਕਮਲ ਪੰਧੇਰ ਹੋਣਾਂ ਤੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ, ਫਿਰ ਉਹਨਾਂ ਤੋਂ ਪੁੱਛਦੇ ਕਿ ਇਸ ਸਾਲ ਕਿਸ ਤਰ੍ਹਾਂ ਦੇ ਨਾਟਕ ਉਹ ਕਰਵਾ ਰਹੇ ਹੋ, ਕਦੋਂ ਹੋਣੇ ਆ, ਕਿੱਥੇ ਹੋਣੇ ਆ, ਤੇ ਉਸ ਤੋਂ ਇਲਾਵਾ ਹੋਰ ਕਾਫੀ ਜਾਣਕਾਰੀ ਉਹਨਾਂ ਨਾਲ ਆਪਾਂ ਸਾਂਝੀ ਕਰਾਂਗੇ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਕਮਲ ਕਿ ਤੁਸੀਂ ਅੱਜ ਸਾਡੇ ਸਟੂਡੀਓ ਆਏ ਹੋ ਤੇ ਆ ਕੇ ਆਪਣਾ ਇਸ ਸਾਲ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ, ਉਹ ਸਾਰੇ ਦਰਸ਼ਕਾਂ ਨਾਲ ਸਾਂਝੇ ਕਰੋਗੇ। ਔਰ ਨਾਲ ਦੀ ਨਾਲ ਅਸੀਂ ਬੇਨਤੀ ਕਰਾਂਗੇ ਦਰਸ਼ਕਾਂ ਨੂੰ ਕਿ ਜਿਵੇਂ ਤੁਸੀਂ ਹੁੰਮ ਹੁਮਾ ਕੇ ਹਰ ਸਾਲ ਪਹੁੰਚਦੇ ਹੋ, ਇਸ ਸਾਲ ਵੀ ਤੁਸੀਂ ਦੱਸੇ ਹੋਈ ਥਾਂ ਤੇ ਨਿਯਤ ਮਿਤੀ ਤੇ ਜ਼ਰੂਰ ਪਹੁੰਚੋਗੇ। ਔਰ ਇਹ ਜਿਹੜੀ ਸੰਸਥਾ ਹੈ ਜਾਂ ਇਹਦਾ ਜਿਹੜਾ ਕਲਾ ਮੰਚ ਹੈ, ਇਹ ਕਮਾਈ ਵਾਸਤੇ ਨਹੀਂ ਕੰਮ ਕਰਦਾ, ਇਹ ਸਿਰਫ ਜਾਗਰੂਕਤਾ ਤੇ ਕੰਮ ਕਰਦਾ ਔਰ ਤੁਹਾਡੇ ਜਿਹੜੇ ਥੋੜ੍ਹੀ ਥੋੜ੍ਹੀ ਰਕਮ ਦੇ ਨਾਲ ਸਹਾਇਤਾ ਕੀਤੀ ਹੁੰਦੀ ਹੈ, ਉਹਦੇ ਨਾਲ ਹੀ ਆਪਦਾ ਜਿਹੜਾ ਸਾਲ ਦਾ ਇਹ ਪ੍ਰਮੁੱਖ ਕੰਮ ਹੈ ਉਹ ਕਰਦੇ ਆ। ਉਹ ਉਸ ਤੋਂ ਬਿਨਾਂ ਅੱਠ ਅੱਠ ਨੌ ਅੱਠ ਲਗਾਤਾਰ ਅੱਠ ਨੌ ਮਹੀਨੇ ਇਸ ਦੀ ਤਿਆਰੀ 'ਚ ਵੀ ਲੱਗੇ ਰਹਿੰਦੇ ਆ। ਔਰ ਹਰਕੇਸ਼ ਚੌਧਰੀ ਜਿਹੜੇ ਬਹੁਤ ਜਾਣੇ ਪਛਾਣੇ ਤੁਹਾਡੇ ਨਾਟਕਕਾਰ ਹੈ, ਜਿਹੜੇ ਮੰਡੀ ਮੁੱਲਾਂਪੁਰ ਦੇ ਵਿੱਚ ਆਪਣੇ ਇੱਕ ਪੂਰੀ ਸੰਸਥਾ ਨੂੰ ਕੰਟਰੋਲ ਕਰਦੇ ਆ, ਉਹ ਹਰ ਸਾਲ ਸਮਾਂ ਕੱਢ ਕੇ ਇਹਨਾਂ ਆਪਦੀਆਂ ਸਰਕਾਰੀ ਛੁੱਟੀਆਂ ਦੇ ਵਿੱਚ, ਉਹ ਅਧਿਆਪਕ ਨੇ, ਉਹ ਇੱਥੇ ਆ ਕੇ ਤਿਆਰੀ ਕਰਵਾਉਂਦੇ ਔਰ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੱਬੇ ਨੱਬੇ ਸਾਲ ਦੇ ਵਿਅਕਤੀਆਂ ਨੂੰ ਉਹਨਾਂ ਨੇ ਟ੍ਰੇਨ ਕੀਤਾ, ਉਹਨਾਂ ਨੂੰ ਕਲਾਕਾਰ ਬਣਾਇਆ। ਸੋ ਕਮਲ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਐਤਕੀ ਤੁਸੀਂ ਕਿਸ ਤਰ੍ਹਾਂ ਦਾ ਨਾਟਕ ਕਰ ਰਹੇ ਹੋ, ਕੀ ਉਹਦੇ ਚ ਕੀ ਉਹਦਾ ਮੁੱਖ ਉਦੇਸ਼ ਕੀ ਹੈ ਤੇ ਉਹ ਕਦੋਂ ਹੈ, ਇਹ ਸਾਰੇ ਥੋੜੀ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਗੁਰਬਚਨ ਬਰਾੜ ਜੀ, ਤੁਹਾਡਾ ਤੇ B T V ਦੇ ਸਰੋਤਿਆਂ ਦਾ ਬਹੁਤ ਬਹੁਤ thank you, ਤੁਸੀਂ ਮੈਨੂੰ ਟਾਈਮ ਦਿੱਤਾ ਸਾਡੀ ਜਾਣਕਾਰੀ ਸ਼ੇਅਰ ਕਰਨ ਲਈ।
ਜੀ।
ਇਸ ਸਾਲ ਦਾ ਜਿਹੜਾ ਨਾਟਕ ਮੇਲਾ ਜੀ, ਉਹ ਸਾਡਾ ਤੇਰ੍ਹਵਾਂ ਸਾਲਾਨਾ ਨਾਟਕ ਮੇਲਾ ਹੋਊਗਾ, ਜਿਹਦੇ ਵਿੱਚ ਅਸੀਂ ਦੋ ਨਾਟਕ ਤੇ ਦੋ ਕੋਰੀਓਗ੍ਰਾਫੀਆਂ ਕਰਾਂਗੇ।
ਜੀ। ਹੂੰ ਜੀ।
ਦੋ ਨਾਟਕਾਂ ਦੇ ਵਿੱਚੋਂ ਇੱਕ ਨਾਟਕ ਹੈ ਜਿਹੜਾ ਉਹ ਅੱਲ੍ਹੜ ਉਮਰਾਂ ਘੁੱਪ ਹਨੇਰੇ, ਹਰਕੇਸ਼ ਚੌਧਰੀ ਦਾ ਲਿਖਿਆ ਤੇ ਉਹਨਾਂ ਦੁਆਰਾ ਹੀ ਨਿਰਦੇਸ਼ਿਤ ਕੀਤਾ ਹੋਇਆ ਨਾਟਕ ਹੈ।
ਜੀ। ਹੂੰ
ਇਹ ਨਾਟਕ ਸਾਡੀ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੀ ਨੌਜਵਾਨੀ ਨੂੰ ਸੰਬੰਧਿਤ ਹੈ ਤੇ ਅਸੀਂ ਸੁਸਾਇਟੀ ਦੇ ਤੌਰ ਤੇ ਉਹਦਾ ਹੱਲ ਕੀ ਲੱਭ ਰਹੇ ਹਾਂ, ਉਹਨੂੰ ਸੰਬੋਧਿਤ ਕਰਦਾ ਨਾਟਕ ਹੈ ਕਿ ਜਿਸ ਪਾਸੇ ਨੂੰ ਅਸੀਂ ਤੁਰ ਰਹੇ ਹਾਂ, ਕੀ ਉਹੀ ਸੰਭਾਵਿਤ ਹੱਲ ਹੈ ਕਿ ਹੋਰ ਹੱਲ ਸਾਨੂੰ ਲੱਭਣੇ ਚਾਹੀਦੇ ਨੇ, ਇਸ ਇਸ ਗੱਲ ਤੇ ਕਟਾਕਸ਼ ਕਰਦਾ ਇਹ ਨਾਟਕ ਹੋਊਗਾ।
ਜੀ। ਜੀ।
ਤੇ ਦੂਜਾ ਨਾਟਕ, ਜਿਵੇਂ ਅਸੀਂ ਹਰ ਸਾਲ ਹੀ ਤੇਰਾਂ ਸਾਲਾਂ ਤੋਂ ਲਗਭਗ ਦੂਜਾ ਨਾਟਕ ਕੈਨੇਡੀਅਨ ਸਮੱਸਿਆਵਾਂ ਤੇ ਆਧਾਰਿਤ ਕਰਦੇ ਹਾਂ, ਸੋ ਜਿਹੜਾ ਦੂਜਾ ਨਾਟਕ ਹੋਊਗਾ ਉਹ ਕੈਨੇਡਾ ਦੀਆਂ ਸਮੱਸਿਆਵਾਂ ਤੇ ਆਧਾਰਿਤ ਹੋਊਗਾ।
ਹੂੰ ਜੀ।
ਦੋ ਕੋਰੀਓਗ੍ਰਾਫੀਆਂ, ਜਿਹਦੇ 'ਚ ਇੱਕ ਕੋਰੀਓਗ੍ਰਾਫੀ ਹੈ ਜਿਹੜੀ ਉਹ ਬੱਚਿਆਂ ਦੀ ਹੋਊਗੀ। ਸਾਡੇ ਕੋਲ ਟੀਮ ਦੇ ਵਿੱਚ ਲਗਾ ਲਗਾਤਾਰ ਪੱਚੀ ਕੁ ਬੱਚੇ ਨੇ ਬਰਾੜ ਸਾਹਿਬ ਜਿਹੜੇ ਕੰਮ ਕਰ ਰਹੇ ਨੇ ਤੇ ਉਹ ਇਹਦੇ ਵਿੱਚ ਤੁਹਾਨੂੰ ਆਪਦੀ ਕਲਾ ਦਿਖਾਉਣਗੇ ਜੀ।
ਜੀ। ਜੀ। ਸੋ ਇਹ ਨਾਟਕ ਜਿਵੇਂ ਤੁਹਾਨੂੰ ਦਰਸ਼ਕੋ ਇਹਨਾਂ ਨੇ ਗੱਲ ਕੀਤੀ ਹੈ ਨਸ਼ਿਆਂ ਵਿਰੁੱਧ ਹੈ, ਔਰ ਇਹਨਾਂ ਨੇ ਖਾਸ ਗੱਲ ਤੁਹਾਡੇ ਤੇ ਇਹਨੂੰ ਜਿਹੜਾ ਜ਼ੋਰ ਦੇ ਕੇ ਕਿਹਾ ਨਾ ਵੀ ਇੱਕ ਹੋਰ ਵੱਖਰਾ ਤਰੀਕਾ ਕੀ ਹੈ ਨਸ਼ਿਆਂ ਤੋਂ ਛੁਟਕਾਰਾ ਪਾਉਣ ਦਾ। ਹੁਣ ਸਰਕਾਰਾਂ ਦੇ ਜੋ ਕੰਮ ਹੈ ਤੁਹਾਨੂੰ ਪਤਾ ਸਾਰਾ ਕਿ ਉਹ ਇਹ ਕਹਿ ਰਹੇ ਵੀ ਅਸੀਂ ਨਸ਼ੇ ਵਾਲੇ ਗੈਂਗ ਫੜ ਲਏ ਜੀ, ਉਹ ਛੋਟੇ ਛੋਟੇ ਜਿਹੜੇ ਨਸ਼ਾ ਕਰਨ ਵਾਲੇ ਹੁੰਦੇ ਉਹਨਾਂ ਨੂੰ ਫੜ ਕੇ ਅੰਦਰ ਧੱਕ ਦਿੰਦੇ ਆ। ਸੋ ਇਹਦੇ 'ਚ ਇੱਕ ਵੱਖਰਾ ਐਂਗਲ ਹੋਊਗਾ ਵੀ ਨਸ਼ੇ ਤੇ ਕਿਵੇਂ ਰੋਕਥਾਮ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ, ਤੇ ਅਸੀਂ ਜਿਹੜੀਆਂ ਸਮਾਜਿਕ ਤੌਰ ਤੇ ਤੁਸੀਂ ਜੋ ਉਹਦੇ ਹੱਲ ਲੱਭ ਰਹੇ ਹੋ, ਉਸ ਇੱਕ ਹੱਲ ਤੇ ਵੀ ਕੁਐਸਚਨ ਕਰਾਂਗੇ ਕਿ ਕੀ ਸੱਚਮੁੱਚ ਇਹੀ ਹੱਲ ਹੈ, ਕਿ ਇਸ ਤੋਂ ਬਿਨਾਂ ਕੋਈ ਹੋਰ ਹੱਲ ਹੋਣਾ ਚਾਹੀਦਾ।
ਹੂੰ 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 ਜੀ
ਅਸੀਂ ਪ੍ਰੋਬਲਮ ਨੂੰ ਉੱਤੋਂ ਉੱਤੋਂ ਦੇਖ ਕੇ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੀਆਂ ਜੜ੍ਹਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ?
ਬਿਲਕੁਲ ਠੀਕ ਆ।
ਇਸ ਨੂੰ ਸੰਬੋਧਿਤ ਕਰਦਾ ਇਹ ਨਾਟਕ ਹੋਏਗਾ।
ਤੇ ਜਿਹੜਾ ਦੂਜਾ ਨਾਟਕ ਹੁੰਦਾ ਉਹ ਆਮ ਤੌਰ ਤੇ ਤੁਹਾਡਾ ਮੇਰੇ ਖਿਆਲ ਚ ਕੈਨੇਡੀਅਨ ਲਾਈਫ ਤੇ ਹੁੰਦਾ ਜੀ।
ਹਾਂਜੀ, ਅਲੱਗ-ਅਲੱਗ ਸਮੱਸਿਆਵਾਂ ਹੁੰਦੀਆਂ ਨੇ ਜੀ, ਜਿਹਦੇ ਤੇ ਅਸੀਂ ਡਿਸਕਸ਼ਨ ਕਰਦੇ ਹਾਂ ਐਜ਼ ਅ ਗਰੁੱਪ। ਹਰਕੇਸ਼ ਚੌਧਰੀ ਦੀ ਨਿਰਦੇਸ਼ਨਾ ਦੇ ਹੇਠ ਇੰਪਰੋਵਾਈਜ਼ਡ ਤਰੀਕਾ ਆ ਉਹ ਨਾਟਕ ਕਰਨ ਦਾ, ਜਿਹਦੇ 'ਚ ਅਸੀਂ ਸਾਰੇ ਬੈਠ ਕੇ ਅਲੱਗ-ਅਲੱਗ ਤਰ੍ਹਾਂ ਦੇ ਇਸ਼ੂਜ਼ ਤੇ ਟਾਕ ਕਰਦੇ ਹਾਂ ਤੇ ਉਹਨਾਂ ਕਹਾਣੀਆਂ ਵਿੱਚੋਂ ਜੁੜਦੀਆਂ ਕਹਾਣੀਆਂ ਬਣਾ ਕੇ ਇੱਕ ਨਾਟਕ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਜੋ ਤੁਹਾਡੀ ਕੈਨੇਡੀਅਨਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਨੂੰ ਸੰਬੋਧਿਤ ਹੁੰਦਾ ਹੈ।
ਹੂੰ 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 ਜੀ ਬਿਲਕੁਲ। ਮੈਂ ਹੁਣ ਲਗਭਗ ਸਾਰੇ ਨਾਟਕ ਦੇਖੇ ਆ ਔਰ ਮੈਂ ਦਰਸ਼ਕਾਂ ਨੂੰ ਇਹ ਇੰਨੀ ਜਾਣਕਾਰੀ ਦੇ ਦਿਆਂ ਕਿ ਕੁਝ ਨਾਟਕ ਇਸ ਤਰ੍ਹਾਂ ਦੇ ਦੇਖਣ ਨੂੰ ਦਰਸ਼ਕਾਂ ਨੂੰ, ਲੋਕਲ ਦਰਸ਼ਕਾਂ ਨੂੰ ਮਿਲੇ ਆ, ਖੈਰ ਜਿਹੜੇ ਨੇੜੇ ਤੇੜੇ ਦੇ ਇਲਾਕੇ ਦੇ ਲੋਕ ਵੀ ਇੱਥੇ ਪਹੁੰਚਦੇ ਆ, ਕਿ ਤੁਸੀਂ ਬਿਲਕੁਲ ਪੈਨ ਪਿਨ ਡ੍ਰੌਪ ਸਾਇਲੈਂਸ ਉੱਥੇ ਹੁੰਦੀ ਹੈ ਔਰ ਇੰਨੇ ਕੁ ਭਾਵੁਕਤਾ ਪੂਰਵਕ ਉਹ ਨਾਟਕ ਹੁੰਦੇ ਆ, ਉਹਨਾਂ ਦੇ ਡਾਇਲੌਗ ਹੁੰਦੇ ਆ ਵੀ ਲੋਕੀ ਕਈ ਉੱਥੇ ਇੰਨੇ ਕੁ ਮਤਲਬ ਭਾਵੁਕ ਹੋਏ ਵੇਖੇ ਆ, ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆਏ ਵੇਖੇ ਆ। ਔਰ ਜੇ ਕਮਲ ਦੀ ਗੱਲ ਕਰੀਏ ਤਾਂ ਇਹ ਆਪਣੇ ਆਪ 'ਚ ਵੀ ਇੱਕ ਨਾਟਕਕਾਰ ਵੀ ਹੈ, ਇਹ ਕਲਾਕਾਰ ਵੀ ਹੈ, ਇਹ ਨਿਰਦੇਸ਼ਕ ਵੀ ਹੈ। ਜੇ ਕਿਤੇ ਹਰਕੇਸ਼ ਚੌਧਰੀ ਨੂੰ ਪੂਰੀ ਤਰ੍ਹਾਂ ਇਹ ਸਹਿਯੋਗ ਨਾ ਦੇਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਹਰਕੇਸ਼ ਇੰਨੇ ਕੁ ਦਿਨਾਂ ਦੇ ਵਿੱਚ ਨਾਟਕ ਉਹ ਤਿਆਰ ਕਰ ਸਕਦਾ ਹੋਊਗਾ। ਵੈਸੇ ਤਾਂ ਬਹੁਤ ਤਜਰਬੇਕਾਰ ਹੈ, ਪਰ ਜਿੰਨਾ ਕੁ ਸਹਿਯੋਗ ਨਾਟਕ ਤਿਆਰ ਕਰਨ ਦੇ ਵਿੱਚ ਕਮਲ ਵੱਲੋਂ ਮਿਲਦਾ, ਮੈਂ ਸਮਝਦਾ ਵੀ ਉਹ ਇੱਕ ਰਿਕਾਰਡ ਹੈ। ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਸਭ ਤੋਂ ਵੱਡੀ ਇਹੀ ਇੱਥੇ ਸਮੱਸਿਆ। ਹੁਣ ਜੋ ਤੁਸੀਂ ਬੱਚਿਆਂ ਨੂੰ ਨਾਲ ਬੁਲਾਉਂਦੇ ਹੋ, ਉਹਨਾਂ ਦੇ ਮਾਪੇ ਬੜੇ ਖੁਸ਼ੀ ਖੁਸ਼ ਹੋ ਹੋ ਕੇ ਉੱਥੇ ਭੇਜਦੇ ਆ।
ਹਾਂਜੀ, ਬਹੁਤ ਖੁਸ਼ੀ ਖੁਸ਼ੀ ਜੀ, ਲਗਾਤਾਰ ਗੁਰਬਚਨ ਬਰਾੜ ਜੀ, ਅਸੀਂ ਜੇ ਮੈਂ ਤੁਹਾਨੂੰ ਦੱਸਾਂ ਵੀ ਮੈਂ ਕਈ ਕਈ ਬੱਚਿਆਂ ਨੂੰ ਗ੍ਰੇਡ ਟੂ ਤੋਂ ਲੈ ਕੇ ਯੂਨੀਵਰਸਿਟੀ ਤੱਕ ਅਸੀਂ ਨਾਟਕ ਕਰਵਾਇਆ ਹੈ।
ਹੂੰ ਹੂੰ ਜੀ
ਸੋ ਲਗਾਤਾਰ ਸਾਡੇ ਨਾਲ ਬੱਚੇ ਜੁੜੇ ਹੋਏ ਨੇ ਤੇ ਉਹ ਇਸ ਗੱਲ ਦਾ ਜਵਾਬ ਵੀ ਨੇ ਜਦੋਂ ਮੈਨੂੰ ਇੰਟਰਵਿਊ ਵਿੱਚ ਇਹ ਪੁੱਛਿਆ ਜਾਂਦਾ ਆਮ ਤੌਰ ਤੇ ਕਿ ਤੁਸੀਂ ਤਾਂ ਕਰਦੇ ਹੋ ਨਾਟਕ, ਗਾਂਹ ਵਾਲੀ ਜਨਰੇਸ਼ਨ, ਤਾਂ ਫਿਰ ਗਾਂਹ ਵਾਲੀ ਜਨਰੇਸ਼ਨ ਅਸੀਂ ਦੱਸ ਰਹੇ ਹਾਂ ਕਿ ਉਹ ਸਾਡੇ ਨਾਲ ਹੈ, ਸਾਡੇ ਨਾਲ ਤੁਰ ਰਹੀ ਹੈ, ਉਹ ਤੁਹਾਡੀਆਂ ਸਮੱਸਿਆਵਾਂ ਦੀ ਗੱਲ ਕਰੂਗੀ।
ਹੂੰ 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 ਜੀ ਹੂੰ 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 ਹੂੰ
ਅਸੀਂ ਟੋਟਲ ਪੰਜਾਬੀ ਚ ਕਰਦੇ ਹਾਂ, ਉਹ ਪੰਜਾਬੀ ਅੰਗਰੇਜ਼ੀ ਮਿਕਸ ਕਰ ਲੂਗੀ, ਇਹ ਇਹਨਾਂ ਤੋਂ ਆਉਣ ਵਾਲੀ ਟੋਟਲ ਅੰਗਰੇਜ਼ੀ ਵਿੱਚ ਕਰ ਲੂਗੀ, ਇੱਥੋਂ ਦੇ ਕਲਚਰ ਦੀ ਕਰ ਲੂਗੀ।
ਮਿਕਸ ਕਰਦੇ, ਹਾਂ ਹਾਂਜੀ ਜੀ।
ਪਰ ਯੈਸ, ਇਹ ਬੱਚੇ ਜਿਹੜੇ ਨੇ, ਇਹਨਾਂ ਦੇ ਮਾਪੇ ਸਾਡੇ ਨਾਲ ਪੂਰਾ ਪੂਰਾ ਸਹਿਯੋਗ ਕਰਦੇ ਆ ਜੀ, ਬੱਚਿਆਂ ਨੂੰ ਭੇਜਦੇ ਆ ਤੇ ਫੰਡ ਵਿੱਚ ਵੀ ਸਾਡੀ ਪੂਰੀ ਹੈਲਪ ਕਰਦੇ ਨੇ ਮਾਪੇ,
ਮੈਂ ਦੇਖਿਆ ਬੱਚਿਆਂ ਦੇ ਜਿਹੜੇ ਮਾਪੇ ਆ ਜਾਂ ਕੁਝ ਹੋਰ ਸਹਿਯੋਗੀ ਲੋਕ ਵੀ ਹੁੰਦੇ ਜਿਹੜੇ ਬੱਚਿਆਂ ਵਾਸਤੇ ਖਾਣ ਨੂੰ ਖਾਣਾ ਵੀ ਲਿਆਉਂਦੇ ਆ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਦੇ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਲੋਕਾਂ ਨੂੰ ਸਪੋਰਟ ਕਰਕੇ।
ਖਾਣਾ ਵੀ ਲਿਆਉਂਦੇ ਆ ਜੀ।
ਫਿਰ ਨਿੱਕੇ ਨਿੱਕੇ ਬੱਚਿਆਂ ਨੂੰ ਜਦੋਂ ਐਕਟਿੰਗ ਕਰਦੇ, ਕੋਰੀਓਗ੍ਰਾਫੀ ਕਰਦੇ ਦੇਖਦੇ ਆ, ਉਹਨਾਂ ਦਾ ਉਹ ਤਾਂ ਸੁੱਕ- ਉਹ ਤਾਂ ਫੁੱਲੇ ਨਹੀਂ ਸਮਾਉਂਦੇ।
ਹਾਂਜੀ ਫੁੱਲੇ ਨਹੀਂ ਸਮਾਉਂਦੇ। ਤੇ
ਉਹਨਾਂ ਨੂੰ ਐ ਹੁੰਦਾ ਵੀ ਸਾਡਾ ਤਾਂ ਬੱਚਾ ਦੇਖੋ ਜੀ, ਦੇਖੋ ਇੱਕ ਤਾਂ ਮਾਂ ਪਿਓ ਬੱਚੇ ਨੂੰ ਦੇਖ ਕੇ ਵੈਸੇ ਹੀ ਖੁਸ਼ ਹੁੰਦਾ ਵੀ ਮੇਰਾ ਬੱਚਾ ਤੁਰਨ ਲੱਗ ਗਿਆ, ਰਿੜ੍ਹਨ ਲੱਗ ਗਿਆ।
ਹਾਂਜੀ
ਫਿਰ ਜਦੋਂ ਕੋਈ ਐਕਟਿੰਗ ਕਰਦਾ, ਕੋਈ ਗੀਤ ਦੇ ਵਿੱਚ ਉਹ ਕੋਰੀਓਗ੍ਰਾਫੀ 'ਚ ਹੱਥ ਪੈਰ ਹਿਲਾਉਂਦਾ, ਉਹ ਕਿੰਨਾ ਵਧੀਆ ਲੱਗਦਾ ਫਿਰ ਉਹਨਾਂ ਨੂੰ।
ਹਾਂਜੀ ਹਾਂਜੀ ਤੇ ਸਟੇਜ ਤੋਂ ਇੱਕ ਐਕਟਿੰਗ ਕਰਨੀ, ਇੱਕ ਸਮਾਜ ਨੂੰ ਸੇਧ ਦੇਣ ਵਾਲਾ ਕੁਛ ਦੱਸਣਾ।
ਹਾਂਜੀ। ਹੂੰ ਹੂੰ ਜੀ।
ਜੇ ਤੁਹਾਡਾ ਦੋ ਸਾਲ ਦਾ, ਚਾਰ ਸਾਲ ਦਾ, ਪੰਜ ਸਾਲ ਦਾ ਬੱਚਾ ਖੜਾ ਹੋ ਕੇ ਸਮਾਜ ਨੂੰ ਸੇਧ ਦੇਣ ਦੀ ਕੋਈ ਗੱਲ ਕਰ ਰਿਹਾ, ਤਾਂ ਬਿਲਕੁਲ ਤੁਸੀਂ ਪ੍ਰਸੰਨਚਿਤ ਹੋਵੋਗੇ, ਬਿਲਕੁਲ ਤੁਸੀਂ ਖੁਸ਼ ਹੋਵੋਗੇ ਤੇ ਖੀਵੇ ਹੋਵੋਗੇ ਖੁਸ਼ੀ ਵਿੱਚ।
ਹੂੰ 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 ਹੂੰ, ਬਿਲਕੁਲ। ਹੂੰ ਜੀ। ਹੂੰ
ਤੇ ਦੂਜੀ ਗੱਲ ਇਹ ਵੀ ਮੈਨੂੰ ਲੱਗਦੀ ਹੈ ਗੁਰਬਚਨ ਬਰਾੜ ਜੀ ਕਿ ਸਾਡੀ ਸੰਸਥਾ ਦਾ ਇਹ ਰਿਕਾਰਡ ਹੈ ਜੀ, ਅਸੀਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਜਿਸ ਦਿਨ ਤੋਂ ਨਾਟਕ ਕਰ ਰਹੇ ਹਾਂ ਉਸ ਦਿਨ ਤੋਂ ਦਸ ਡਾਲਰ ਦੀ ਟਿਕਟ ਤੇ ਨਾਟਕ ਕਰ ਰਹੇ ਹਾਂ, ਤੇ ਇਸ ਸੰਸਥਾ ਦੇ ਵਿੱਚ ਕੋਈ ਵੀ ਕਲਾਕਾਰ ਪੇਡ ਕਲਾਕਾਰ ਨਹੀਂ ਹੈ।
ਬਿਲਕੁਲ, ਹਾਂ, ਬਿਲਕੁਲ।
ਸੋ ਇਸੇ ਕਰਕੇ ਜਿਹੜੀ ਜਿਹੜੀ ਸਾਡੀ ਸੰਸਥਾ ਉਹ ਸਹਿਯੋਗੀਆਂ ਦੇ ਸਹਿਯੋਗ ਨਾਲ ਚੱਲਦੀ ਹੈ, ਇਹਨਾਂ ਮਾਪਿਆਂ ਦੇ ਸਹਿਯੋਗ ਨਾਲ, ਸਾਡੀਆਂ ਸੰਸਥਾਵਾਂ ਜਿਹੜੀਆਂ ਸਾਡੀ ਹੈਲਪ ਕਰਦੀਆਂ ਨੇ ਉਹਨਾਂ ਦੇ ਸਹਿਯੋਗ ਨਾਲ, ਆਮ ਲੋਕਾਂ ਦੀ ਫੰਡਿੰਗ ਦੇ ਸਹਿਯੋਗ ਨਾਲ।
ਤੇ ਇਹ ਨੋਟ ਨਾਟਕ ਤੁਸੀਂ ਕਦੋਂ ਆਯੋਜਿਤ, ਸਾਰਾ ਮੇਲਾ, ਨਾਟਕ ਮੇਲਾ ਕਦੋਂ ਕਰ ਰਹੇ ਹੋ?
ਇਸ ਵਾਰ ਦਾ ਨਾਟਕ ਮੇਲਾ ਜੀ ਤੇਈ ਜੂਨ ਨੂੰ ਰੈੱਡ ਸਟੋਨ ਥੀਏਟਰ ਦੇ ਵਿੱਚ ਹੋ ਰਿਹਾ, ਹੋਪ ਇਵੈਂਟ ਸੈਂਟਰ ਹੈ, ਕਾਫੀ ਨੋਨ ਹੈ, ਬਹੁਤ ਸਾਰੇ ਫੰਕਸ਼ਨ ਉੱਥੇ ਹੁੰਦੇ ਹੀ ਨੇ ਜੀ।
ਹੂੰ ਜੀ। ਹਾਂ ਜੀ, ਹੁਣ ਤਾਂ ਹਾਂ ਬਿਲਕੁਲ
ਤੇ ਤੇਈ ਜੂਨ ਨੂੰ ਸਾਢੇ ਚਾਰ ਵਜੇ ਡੋਰ ਖੁੱਲ ਜਾਣਗੇ ਜੀ, ਤੇ ਅਸੀਂ ਪੰਜ ਵਜੇ ਸ਼ੁਰੂ ਕਰ ਦਿਆਂਗੇ ਨਾਟਕ ਕਰਨਾ, ਤੇ ਲਗਭਗ ਤਿੰਨ ਘੰਟੇ ਨਾਟਕ ਚੱਲਦਾ ਹੈ ਜੀ।
ਜੀ। ਹਾਂ, ਅੱਜ ਕੱਲ੍ਹ ਦਿਨ ਕਾਫੀ ਖੁੱਲ੍ਹੇ ਹੁੰਦੇ ਆ।
ਕਾਫੀ ਵੱਡੇ ਨੇ ਜੀ, ਸੰਡੇ ਹੈਗਾ ਹੈ ਜੀ।
ਹਾਂ, ਫਿਰ ਪੰਜ ਵਜੇ ਤੋਂ ਲੈ ਕੇ, ਹਾਂਜੀ, ਨਾਲੇ ਐਤਵਾਰ ਆ, ਸੱਤ ਸਾਢੇ ਸੱਤ ਵਜੇ ਤੱਕ ਮੈਂ ਕਿਹਾ ਸਮਾਪਤੀ ਹੋ ਜੂ ਲਗਭਗ। ਹਾਂ
ਹਾਂਜੀ, ਤੇ ਜਿਹੜੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਜੇ ਅਸੀਂ ਦਿਨ ਦੇ ਵਿੱਚ ਰੱਖ ਲੈਂਦੇ ਹਾਂ ਤਾਂ ਸਾਰਾ ਦਿਨ ਅਗਲੇ ਦਾ ਫਿਰ ਉਹ ਕੰਜ਼ਿਊਮ ਹੋ ਜਾਂਦਾ।
ਜੀ
ਸੋ ਅਸੀਂ ਸਾਨੂੰ ਸੀਗਾ ਕਿ ਅਸੀਂ ਸ਼ਾਮ ਨੂੰ ਕਰੀਏ ਤਾਂ ਕਿ ਜਿਹੜੇ ਤੁਸੀਂ ਦਿਨ ਵੇਲੇ ਆਪਦੇ ਕੰਮਾਂ ਨੂੰ ਨਿਬੇੜ ਲਵੋ ਛੁੱਟੀ 'ਚ, ਤੇ ਫਿਰ ਆ ਕੇ ਇੰਜੋਏ ਕਰ ਸਕੋ ਨਾਟਕ ਨੂੰ।
ਜੀ ਜੀ। ਜਿਵੇਂ ਅ, ਕਮਲ ਨੇ ਦੱਸਿਆ ਕਿ ਜਿਹੜੀ ਨਾਟਕ ਦੀ ਜੇ ਆਪਾਂ ਦੇਖੀਏ ਤਾਂ ਉਹਦੀ ਟਿਕਟ ਹੈ, ਉਹਨੂੰ ਟਿਕਟ ਨਹੀਂ ਕਹਿ ਸਕਦੇ, ਮੈਂ ਤੁਹਾਨੂੰ ਕਹਿੰਦਾ ਵੀ ਉਹ ਥੋੜ੍ਹਾ ਜਿਹਾ ਸਹਿਯੋਗ ਹੈ, ਤੁਹਾਡਾ ਤਿਲ ਫੁੱਲ ਹੈ ਵੀ ਦਸ ਡਾਲਰ ਕੋਈ ਚੀਜ਼ ਨਹੀਂ ਗੀ।
ਸਹਿਯੋਗ ਹੈ ਜੀ। ਹਾਂਜੀ
ਤੁਹਾਡਾ ਤਿੰਨ ਘੰਟੇ ਦੇ ਵਿੱਚ, ਮੈਂ ਉਹਨੂੰ ਮਨੋਰੰਜਨ ਨਹੀਂ ਕਹਿੰਦਾ, ਬਲਕਿ ਤੁਹਾਡੀਆਂ ਅੱਖਾਂ ਖੋਲ੍ਹਣ ਵਾਲਾ ਜਿਹੜਾ ਉਹ ਸਮੱਗਰੀ ਹੈ ਤੁਹਾਡੇ ਸਾਹਮਣੇ ਪੇਸ਼ ਹੁੰਦੀ ਹੈ। ਉਹ ਮਨੋਰੰਜਨ ਵਾਲੇ ਹੋਰ ਤੁਸੀਂ ਪ੍ਰੋਗਰਾਮ ਬਹੁਤ ਦੇਖਦੇ ਹੋ, ਸਾਰਾ ਦਿਨ ਬਥੇਰਾ ਫਿਲਮਾਂ ਦੇਖੀ ਜਾਂਦੇ ਹੋ, ਨਾਟਕ ਹੋਰ ਵੀ ਕਾਫੀ ਕੁਛ ਆਉਂਦਾ, ਸੀਰੀਅਲ ਚੱਲਦੇ ਆ। ਔਰ ਜਿਹੜਾ ਇਹਨਾਂ ਦਾ ਮਕਸਦ ਆ ਨਾ ਜਿਹੜਾ, ਉਹ ਭਾਵੇਂ ਉਹ ਬੱਚੇ ਅੰਗਰੇਜ਼ੀ 'ਚ ਲਿਖਦੇ ਆ, ਭਾਵੇਂ ਪੰਜਾਬੀ ਬੋਲਦੇ ਆ, ਭਾਵੇਂ ਦੂ ਅਗਲੀ ਪੀੜ੍ਹੀ ਫੇਰ ਅੰਗਰੇਜ਼ੀ ਬੋਲੀ ਜਾਊਗੀ, ਪਰ ਜਿਹੜਾ ਮਕਸਦ ਆ ਨਾ, ਜਿਹੜੇ ਇੰਟਰਨੈਸ਼ਨਲ ਮਾਮਲੇ ਆ, ਜਿਹੜੇ ਮੁੱਦੇ ਆ ਲੋਕਾਂ ਦੇ, ਲੋਕਾਂ ਦੇ ਸਮੱਸਿਆਵਾਂ, ਉਹ ਤਾਂ ਸੇਮ ਹੀ ਖੜੀਆਂ ਨਾ, ਭਾਵੇਂ ਉਹ ਅਰਬ ਕੰਟਰੀ ਤੇ ਭਾਵੇਂ ਉਹ ਵੈਸਟਰਨ, ਭਾਵੇਂ ਸਾਊਥ ਏਸ਼ੀਅਨ ਹੈ, ਕੁਛ ਵੀ ਹੈ, ਮੁੱਦੇ ਤਾਂ ਉਹੀ ਹੈ ਨਾ।
ਹਾਂਜੀ, ਉਹ ਤਾਂ ਸੇਮ ਰਹਿਣੀਆਂ ਨੇ ਜੀ। ਬਿਲਕੁਲ ਜੀ,
ਸਾਰੀ ਦੁਨੀਆ ਦੇ ਭਰ 'ਚ ਨਸ਼ੇ ਦਾ ਮਾਮਲਾ ਹੈਗਾ, ਸਾਰੀ ਦੁਨੀਆ ਦੇ ਭਰ ਭਰ ਦੇ ਵਿੱਚ ਵਰਕਰਾਂ ਦੇ ਨਾਲ ਜੋ ਬੇਇਨਸਾਫੀ ਹੁੰਦੀ ਹੈ, ਸਾਰੀ ਦੁਨੀਆ ਦੇ ਵਿੱਚ ਐਂਟੀ ਰੇਸਿਜ਼ਮ ਦਾ ਮਾਮਲਾ ਬੜਾ ਵਧੀ- ਵੱਡਾ ਖੜਾ ਹੈ।
ਬਿਲਕੁਲ ਜੀ,
ਸੋ ਇਹ ਕਾਫੀ ਸਾਰੇ ਇਸ਼ੂ ਹੈਗੇ।
ਵੱਡਾ ਇਸ਼ੂ ਹੈ।
ਜਿਵੇਂ ਹੁਣ ਇੱਥੋਂ ਦੀ ਗੱਲ ਕਰਦੇ ਆ, ਇਹਨਾਂ ਦੇ ਕੁਝ ਨਾਟਕ ਇੱਥੋਂ ਦੀਆਂ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਓਪਨਲੀ ਕਦੇ ਕਿਸੇ ਨੇ ਡਿਸਕਸ ਹੀ ਨਹੀਂ ਕੀਤੀਆਂ ਹੁੰਦੀਆਂ, ਵਾਪਰਦੀਆਂ ਸਭ ਨਾਲ ਹੈ।
ਹਾਂਜੀ
ਜਿਵੇਂ ਘਰਾਂ ਦੇ ਬਜ਼ੁਰਗਾਂ ਦੀ ਜੋ ਹਾਲਤ ਹੈ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਉਂਦੇ ਉਹਨਾਂ ਦੇ ਨਾਲ ਕਿਹੋ ਜਿਹਾ ਕੀ ਕੁਛ ਹੋ ਰਿਹਾ, ਜਿਹੜੀ ਵਰਕਰ ਦੇ ਨਾਲ ਐਲ ਐਮ I A ਵਗੈਰਾ ਲੋਕੀ ਵੇਚ ਵੂਚ ਕੇ ਜੋ ਠੱਗੀਆਂ ਮਾਰਦੇ ਆ, ਉਹ ਸ਼ੋਸ਼ਣ ਜਿਹੜਾ ਕਾਫੀ ਸਾਰਾ ਇਹਨਾਂ ਦਾ, ਮਤਲਬ ਨਸ਼ਿਆਂ ਦੇ ਤਾਂ ਇਸ ਕਰ ਹੈਗਾ ਹੀ ਹੈਗਾ।
ਉਹਨਾਂ ਦੀ ਕੀ ਹਾਲਤ ਹੈ। ਹਾਂਜੀ। ਸ਼ੋਸ਼ਣ ਚੱਲ ਰਿਹਾ ਜੀ ਵੱਡੇ ਤੌਰ ਤੇ।
ਹੁਣ ਜਿਹੜੀ ਨਸ਼ਿਆਂ ਦੀ ਗੱਲ ਇਹਨਾਂ ਨੇ ਕੀਤੀ ਆ, ਉਹ ਮੁੱਦਾ ਦੇਖੋ ਕੱਲਾ ਨਾ ਭਾਰਤ ਵਿੱਚ ਆ, ਨਾ ਕੱਲਾ ਕੈਨੇਡਾ 'ਚ, ਵਰਲਡ ਵਾਈਡ ਹੈ। ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਜਿਹੜੇ ਇਹੋ ਜਿਹੀਆਂ ਕਾਰਪੋਰੇਸ਼ਨਾਂ, ਜਿਹੜਾ ਇਹੋ ਜਿਹਾ ਪ੍ਰਜਾਤੰਤਰ, ਜਿਹਨੂੰ ਆਪਾਂ ਉਹ ਤੰਤਰ ਹੀ ਕਾਹਦਾ, ਉਹ ਬੇੜਾ ਤੰਤਰ ਹੀ ਹੈ ਜਿਹੜਾ ਸਾਰੀ ਦੁਨੀਆ 'ਚ ਨਸ਼ਾ ਫੈਲਾ ਰਿਹਾ, ਕਿਉਂਕਿ ਇਹ ਬਾਰ-ਬਾਰ ਲਹਿਰਾਂ ਚੱਲਦੀਆਂ, ਕਿਸੇ ਵੇਲੇ ਕੋਈ ਲਹਿਰ, ਕਿਸੇ ਵੇਲੇ ਹੁਣ ਨਸ਼ੇ ਦੀ ਲਹਿਰ ਹੈ ਵੀ ਨਸ਼ੇ ਨਾਲ ਲੋਕਾਂ ਨੂੰ ਗਲਤਾਨ ਰੱਖੋ ਤੇ ਲੁੱਟੀ ਜਾਓ, ਨਸ਼ਾ ਵੇਚੀ ਜਾਓ।
ਹਾਂਜੀ। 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 ਲੁੱਟੀ ਜਾਓ। ਹਾਂਜੀ।
ਇਹ ਐ ਨਹੀਂ ਹੈ ਵੀ ਇਕੱਲਾ ਕੈਨੇਡਾ 'ਚ, ਅਮਰੀਕਾ 'ਚ, ਇਹ ਸਾਰੇ ਵਰਲਡ 'ਚ ਹੈ।
ਹਾਂਜੀ।
ਜੇ ਆਪਾਂ ਕਹਿ ਦਈਏ ਨਾ ਪੰਜਾਬ 'ਚ ਨਸ਼ਾ ਜ਼ਿਆਦਾ, ਓਨਾ ਨਹੀਂ। ਜਦੋਂ ਅਸੀਂ ਇੱਥੋਂ ਦੀ ਗਿਣਤੀ ਕਰਦੇ ਨਾ ਆਬਾਦੀ ਦੇ ਹਿਸਾਬ ਨਾਲ, ਔਰ ਇੱਥੇ ਨਸ਼ੇ ਦੀ ਮਰਨ ਵਾਲੇ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਹਾਂਜੀ।
ਉੱਥੇ ਮੌਤਾਂ ਕੁਛ ਰਿਪੋਰਟ ਨਹੀਂ ਹੁੰਦੀਆਂ ਹੋਣਗੀਆਂ, ਪਰ ਫਿਰ ਵੀ ਉੱਥੇ ਨਾਲੋਂ ਆਬਾਦੀ ਦੇ ਹਿਸਾਬ ਨਾਲ ਰੇਸ਼ੋ ਕੱਢੀਏ ਤਾਂ ਨਸ਼ਾ ਕੈਨੇਡਾ ਦੇ ਵਿੱਚ ਵੱਧ ਹੈ, ਵੱਧ ਮੌਤਾਂ ਹੁੰਦੀਆਂ।
ਬਿਲਕੁਲ ਜੀ।
ਤੁਸੀਂ ਇਕੱਲਾ ਬੀ ਸੀ ਦੇ ਅੰਕੜੇ ਲੈ ਕੇ ਦੇਖ ਲਓ, ਪਤਾ ਨਹੀਂ ਕਿੰਨੇ ਅੰਕੜੇ ਦੋ ਹਜ਼ਾਰ ਤੋਂ ਉੱਤੇ ਪਿਛਲੇ ਸਾਲ ਦੇ ਆਏ ਆ। ਅਲਬਰਟਾ ਦੇ ਅੰਕੜੇ ਲੈ ਕੇ ਦੇਖ ਲਓ, ਹਰ ਹਰ ਮਹੀਨੇ ਜਿਹੜਾ ਸੌ ਤੋਂ ਜ਼ਿਆਦਾ ਲੋਕਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੁੰਦੀ ਹੈ। ਸੋ ਇਹ ਬਹੁਤ ਵੱਡਾ ਮਸਲਾ ਹੈ, ਇਹ ਇਹਦੇ ਤੇ ਗੱਲ ਕਰਨੀ ਜ਼ਰੂਰ ਬਣਦੀ ਹੈ। ਪਰ ਜਿਹੜਾ ਇਹਨਾਂ ਦੇ ਐਂਗਲ ਲਿਆ ਹੈਗਾ, ਉਹ ਉੱਥੇ ਵੇਖ ਕੇ ਪਤਾ ਲੱਗਣਾ ਵੀ ਇਹ ਕਿਹੜੇ ਐਂਗਲ ਤੋਂ ਨਸ਼ੇ ਨੂੰ ਦੂਰ ਕਰਨ ਦੀ ਗੱਲ ਜਾਂ ਨਸ਼ੇ ਤੇ ਨਸ਼ੇ ਨੂੰ ਰੋਕਣ ਦੀ ਗੱਲ ਕਿਹੜੇ ਐਂਗਲ ਨਾਲ ਕਰਦੇ, ਉਹ ਤੁਸੀਂ ਉੱਥੇ ਜਾ ਕੇ ਦੇਖੋਗੇ। ਸੋ ਸਾਰਿਆਂ ਨੂੰ ਅਪੀਲ ਹੈ, ਜਿੰਨੇ ਵੀ ਦਰਸ਼ਕ ਇਹਨੂੰ ਦੇਖ ਰਹੇ ਆ ਜਾਂ ਤੁਹਾਡੇ ਜਾਣਕਾਰ ਸੱਜਣ ਦੋਸਤ, ਸਮੇਂ ਸਿਰ ਜਿਹੜੇ ਟਿਕਟ ਲੈਣੇ ਜ਼ਰੂਰੀ ਹੈ, ਕਿਉਂਕਿ ਉੱਥੇ ਤੁਹਾਨੂੰ ਪਤਾ ਸੀਟਾਂ ਲਿਮਟਿਡ ਆ। ਮੇਰੇ ਖਿਆਲ ਚ ਤਿੰਨ ਸੌ ਸੀਟਾਂ ਉੱਥੇ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਦੇ ਕਰੀਬ ਸੀਟ ਹੈਗੀ ਹੈ ਜੀ, ਤੇ ਆਪਣਾ ਹਾਲ ਹਮੇਸ਼ਾ ਹੀ ਫੁੱਲ ਹੋ ਜਾਂਦਾ ਜੀ, ਤੇ ਡੇ ਤੇ ਟਿਕਟਾਂ ਮਿਲਣੀਆਂ ਥੋੜੀਆਂ ਜਿਹੀਆਂ ਮੁਸ਼ਕਲ ਹੋ ਜਾਂਦੀਆਂ ਨੇ।
ਹਾਂ ਫੁੱਲ, ਹਾਂ ਜੀ ਬਿਲਕੁਲ।
ਸੋ ਸਾਰਿਆਂ ਨੂੰ ਅਪੀਲ ਕਰਦੇ ਹੁੰਦੇ ਆ ਕਿ ਆਪਦੇ ਸਮੇਂ ਰਹਿੰਦੇ ਰਹਿੰਦੇ ਆਪਣੀਆਂ ਟਿਕਟਾਂ ਲੈ ਲਓ, ਤਾਂ ਕਿ ਦਿਨ ਦੀ ਦਿਨ ਤੁਹਾਨੂੰ ਪਰੇਸ਼ਾਨ ਨਾ ਹੋਣਾ ਪਵੇ।
ਹੂੰ ਇੱਕ ਹੋਰ ਗੱਲ ਆ, ਤੁਸੀਂ ਟਿਕਟਾਂ ਕਈ ਵਾਰੀ ਨਾ, ਕੁਝ ਸਾਡੇ ਇਹੋ ਜਿਹੇ ਸੱਜਣ ਆ ਟਿਕਟਾਂ ਵੱਧ ਲੈ ਲੈਂਦੇ ਆ, ਟਿਕਟਾਂ ਲੈ ਲੈ ਕੇ ਲੈ ਕੇ ਜੇਬ 'ਚ ਰੱਖਦੇ ਤੇ ਉਸ ਦਿਨ ਮੌਕੇ ਤੇ ਕਈ ਵਾਰੀ ਕੰਮ ਧੰਦਾ ਹੋ ਗਿਆ, ਕਿਤੇ ਹੋਰ ਚਲੇ ਗਏ, ਨਹੀਂ ਜਾਇਆ ਜਾਂਦਾ। ਸੋ ਸਾਰਿਆਂ ਨੂੰ ਅਪੀਲ ਆ ਵੀ ਟਿਕਟਾਂ ਜਿਹੜੀਆਂ ਉਹ ਲੈਣੀਆਂ, ਉਹਦੀ ਉਹਦੀ ਪੂਰੀ ਪੂਰਨ ਵਰਤੋਂ ਹੋਣੀ ਚਾਹੀਦੀ ਹੈ। ਜੇ ਤੁਸੀਂ ਨਹੀਂ ਤੁਸੀਂ ਜਾਣਾ ਤਾਂ ਕਿਸੇ ਨੂੰ ਹੋਰ ਦੇ ਦਿਓ ਤਾਂ ਕਿ ਕੋਈ ਤੁਹਾਡੀ ਥਾਂ ਤੇ ਹੋਰ ਜਾ ਰਿਹਾ।
ਹਾਂਜੀ।
ਸੋ ਇਸ ਤੋਂ ਬਿਨਾਂ ਇੱਕ ਜਾਣਕਾਰੀ ਹੋਰ ਦੇਣੀ ਕਿ ਉਸ ਤੋਂ ਪਹਿਲਾਂ ਇੱਕ ਪੁਸਤਕ ਮੇਲਾ ਮਾਸਟਰ ਭਜਨ ਹੁਣੀ ਲਾ ਰਹੇ ਆ ਸੋਲਾਂ ਤਰੀਕ ਨੂੰ, ਉਸੇ ਜਗ੍ਹਾ ਤੇ ਜਿੱਥੇ ਹਰ ਹਰ ਵਾਰ ਲਾਉਂਦੇ ਆ।
ਹਾਂਜੀ, ਗ੍ਰੀਨ ਪਲਾਜ਼ਾ ਦੇ ਵਿੱਚ
ਹਾਂ, ਉਹ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਹੋਊਗਾ, ਤੇ ਉਸ ਦਿਨ ਤੁਸੀਂ ਟਿਕਟਾਂ ਲੈਣ ਦਾ ਤੁਹਾਨੂੰ ਵਧੀਆ ਮੌਕਾ ਹੋਊਗਾ।
ਸੱਤ ਕੁ ਵਜੇ ਤੱਕ ਹੁੰਦਾ ਜੀ,
ਉੱਥੇ ਤੁਸੀਂ ਜਾ ਕੇ ਨਾਲੇ ਬਕਾਇਦਾ ਕਿਤਾਬਾਂ ਦੇ ਨਿਗਾਹ ਮਾਰੋ, ਨਾਲੇ ਤੁਸੀਂ ਉਹ ਟਿਕਟਾਂ ਉਸ ਦਿਨ ਖਰੀਦ ਸਕਦੇ ਹੋ।
ਲੈ ਸਕਦੇ ਨੇ। ਹਾਂਜੀ।
ਤੇ ਬਿਲਕੁਲ ਸਮੇਂ ਸਿਰ ਟਿਕਟ ਲਓ ਤੇ ਉੱਥੇ ਪਹੁੰਚੋ ਤਾਂ ਕਿ ਅਸੀਂ ਹੌਸਲਾ ਅਫਜ਼ਾਈ ਦੇ ਸਕੀਏ ਸਾਡੇ ਛੋਟੇ ਬੱਚਿਆਂ ਨੂੰ, ਜਿਹੜੇ ਸਾਡੇ ਥੋੜ੍ਹੇ ਜਿਹੇ ਗਰੋਨ ਅਪ ਬੱਚੇ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਇਹਨਾਂ ਮੁੱਦਿਆਂ ਵੱਲ ਰਹੇ, ਨਾ ਕਿ ਉਹ ਕਿਸੇ ਪਾਸੇ ਹੋਰ ਉਹਨਾਂ ਦਾ ਜਿਹੜਾ ਉਹ ਭਟਕੇ ਧਿਆਨ ਇਸ ਇਸ ਪਾਸੇ ਤੋਂ ਲੈ ਕੇ।
ਸਾਡਾ ਮਕਸਦ ਹੀ ਗੁਰਬਚਨ ਬਰਾੜ ਜੀ ਇਸ ਤਰ੍ਹਾਂ ਹੈ ਆਰਗੇਨਾਈਜੇਸ਼ਨ ਦਾ ਕਿ ਅਸੀਂ ਨਾਟਕ ਕਰਦੇ ਹਾਂ ਮਨੋਰੰਜਨ ਲਈ ਨਹੀਂ, ਜਿਵੇਂ ਤੁਹਾਨੂੰ ਤੁਹਾਡੇ ਗੁਰੂਆਂ ਨੇ ਗਲਤ ਦੇ ਖਿਲਾਫ ਹਾ ਦਾ ਮਾਰਨਾ ਨਾਰਾ ਮਾਰਨਾ ਸਿਖਾਇਆ ਸੀ, ਅਸੀਂ ਉਸੇ ਤਰ੍ਹਾਂ ਤੁਹਾਡੇ ਬੱਚਿਆਂ ਨੂੰ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਹੋਣ ਐਜ਼ ਅ ਸੁਸਾਇਟੀ, ਉਹਦੇ ਪ੍ਰੋਬਲਮਾਂ ਦੇ ਲਈ ਹਾ ਦਾ ਨਾਰਾ ਮਾਰਨਾ ਸਿਖਾ ਰਹੇ ਹਾਂ ਜੀ।
ਜੀ ਜੀ ਜੀ। ਸੋ ਹੋਰ ਕੋਈ ਤੁਸੀਂ ਇਹ 'ਚ ਐਡ ਕਰਨਾ ਚਾਹੋਗੇ ਕੋਈ?
ਅਮ ਸਿਰਫ ਇੰਨਾ ਹੀ ਕਿ ਜੇ ਕਿਸੇ ਦੇ ਬੱਚੇ ਨੇ ਸਾਡੇ ਨਾਲ ਪਾਰਟਿਸਿਪੇਟ ਕਰਨਾ ਜਾਂ ਤੁਸੀਂ ਸੋਚਦੇ ਹੋ, ਜੇ ਤੁਹਾਨੂੰ ਲੱਗਦਾ ਹੈ ਐਤਕੀ ਤੁਸੀਂ ਥੋੜੇ ਜਿਹੇ ਲੇਟ ਹੋ ਜਾਂ ਡਿਸਾਈਡ ਕਰ ਰਹੇ ਹੋ, ਤੁਸੀਂ ਅਗਲੇ ਸਾਲ ਸਾਡੇ ਨਾਲ ਅਪਰੋਚ ਕਰ ਸਕਦੇ ਹੋ। ਚਾਰ ਸੌ ਤਿੰਨ ਚਾਰ ਸੌ ਉਨਾਸੀ ਬਿਆਲੀ ਵੀਹ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਜੇ ਤੁਹਾਡੇ ਬੱਚੇ ਪੰਜ ਸਾਲ ਤੋਂ ਲੈ ਕੇ, ਸਾਡੇ ਕੋਲ ਵੱਧ ਉਮਰ ਦੀ ਕੋਈ ਲਿਮਿਟ ਨਹੀਂ ਹੈ ਜੀ, ਅਸੀਂ ਨੱਬੇ ਸਾਲ ਦੇ ਬੁੜਿਆਂ ਤੋਂ ਵੀ ਨਾਟਕ ਕਰਵਾਉਂਦੇ ਹਾਂ। ਸੋ ਕੋਈ ਕੋਈ ਵੀ ਜੋ ਸਟੇਜ ਦਾ ਸ਼ੌਕੀਨ ਹੋਵੇ, ਸਾਡੇ ਨਾਲ ਨਾਟਕ ਕਰਨਾ ਚਾਹੁੰਦਾ ਹੋਵੇ, ਜ਼ਰੂਰ ਸਾਨੂੰ ਕੰਟੈਕਟ ਕਰ ਸਕਦੇ ਨੇ। ਤੁਹਾਡੇ ਬੱਚਿਆਂ ਨੂੰ ਚੰਗਿਆਂ ਰਾਹਾਂ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ।
ਵੈਸੇ ਇਸ ਨਾਟਕ ਮੇਲੇ ਦੇ ਜਿਹੜੇ ਪੋਸਟਰ ਆ ਉਹ ਕਾਫੀ ਬਿਜ਼ਨਸ ਦੇ ਵਿੱਚ ਵੀ ਲਾਏ ਜਾਣਗੇ, ਲਾਏ ਜਾ ਲਾਤੇ ਹੋਣੇ ਮੇਰੇ ਖਿਆਲ 'ਚ।
ਹਾਂਜੀ
ਉੱਥੋਂ ਵੀ ਤੁਹਾਨੂੰ ਫੋਨ ਨੰਬਰ ਮਿਲ ਜਾਣਗੇ। ਫੋਨ ਨੰਬਰ ਤੁਸੀਂ ਇੱਕ ਵਾਰੀ ਕਮਲ ਫੇਰ ਦੱਸ ਦਿਓ, ਜਿੱਥੋਂ ਇਹ ਤੁਹਾਡੀ ਟਿਕਟ ਜਿਹੜੀ ਆ ਉਹ ਕਿਤੋਂ ਉਹ ਪਿਕਅਪ ਕਰਕੇ ਉੱਥੋਂ ਫੋਨ ਕਰਕੇ ਲੈ ਸਕਣ।
ਹਾਂਜੀ
ਤੇ ਦਰਸ਼ਕਾਂ ਨੂੰ ਉਮੀਦ ਹੈ ਕਿ ਜ਼ਰੂਰ ਐਤਕੀ ਫੇਰ ਓਨਾ ਹੀ ਵਧੀਆ ਹੁੰਗਾਰਾ ਦਿਓਗੇ ਜਿਸ ਤਰ੍ਹਾਂ ਤੁਸੀਂ ਹਰ ਸਾਲ ਦਿੰਦੇ ਆਉਂਦੇ ਹੋ। ਔਰ ਕਈ ਵਾਰੀ ਇਸ ਤਰ੍ਹਾਂ ਲੱਗਦਾ ਹੁੰਦਾ ਕਿ ਕੁਝ ਲੋਕ ਲੇਟ ਹੋਣ ਕਰਕੇ ਰਹਿ ਜਾਂਦੇ ਆ, ਔਰ ਬੜਾ ਦੁੱਖ ਹੁੰਦਾ ਉਸ ਵੇਲੇ ਪ੍ਰਬੰਧਕਾਂ ਨੂੰ ਕਿ ਦੇਖੋ ਜੀ ਆਏ ਸੀ ਤੇ ਆ ਕੇ ਸੀਟਾਂ ਨਹੀਂ ਮਿਲੀਆਂ, ਮੁੜਨਾ ਪਿਆ।
ਤੇ ਮੁੜਨਾ ਪਿਆ।
ਨਾਲੇ ਉਹ ਹੁੰਦਾ ਨਾ ਕਿਉਂਕਿ ਉੱਥੇ ਤਾਂ ਇੰਡੀਆ ਬੈਕ ਹੋਮ ਤਾਂ ਆਪਾਂ ਦੇਖਦੇ ਵੀ ਚਲੋ ਜੇ ਵੱਧ ਵੀ ਦਸ ਵੀ ਵੜ ਗਏ, ਪਰ ਇੱਥੇ ਲਿਮਟ ਹੈ ਕਿਉਂਕਿ ਉਹ ਫਾਇਰ ਕੋਡ ਹੁੰਦਾ, ਉਸ ਤੋਂ ਬਾਅਦ ਤੁਸੀਂ ਅੰਦਰ ਨਹੀਂ ਜਾ ਸਕਦੇ।
ਹਾਂਜੀ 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 ਤੇ ਮੌਕੇ ਤੇ ਫਿਰ ਇਹ ਔਖਾ ਆ ਸਾਨੂੰ ਵੀ ਅਸੀਂ ਤੁਹਾਨੂੰ ਜਵਾਬ ਦਈਏ।
ਸੋ ਸਮਾਂ ਔਖਾ। ਹਾਂ ਹੂੰ
ਸੋ ਜ਼ਰੂਰ ਟਿਕਟਾਂ ਲੈ ਲਓ ਤੇ ਫੋਨ ਨੰਬਰ ਅਗੇਨ ਚਾਰ ਸੌ ਤਿੰਨ ਚਾਰ ਸੌ ਉਨਾਸੀ ਬਿਆਲੀ ਵੀਹ ਤੇ ਇੱਕ ਹੋਰ ਮਾਸਟਰ ਭਜਨ ਜੀ ਦਾ ਫੋਨ ਨੰਬਰ ਚਾਰ ਸੌ ਤਿੰਨ ਚਾਰ ਸੌ ਪਚਵੰਜਾ ਬਿਆਲੀ ਵੀਹ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਟਿਕਟਾਂ ਲਈਆਂ ਜਾ ਸਕਦੀਆਂ ਨੇ। ਜਿਵੇਂ ਬਰਾੜ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ, ਸੋਲਾਂ ਮਾਰਚ, ਸੌਰੀ, ਸੋਲਾਂ ਜੂਨ ਨੂੰ ਜੀ ਗ੍ਰੀਨ ਪਲਾਜ਼ਾ ਦੇ ਵਿੱਚ ਪੁਸਤਕ ਮੇਲਾ ਵੀ ਲਾਵਾਂਗੇ। ਤੁਸੀਂ ਉੱਥੋਂ ਨਾਲੇ ਪੁਸਤਕਾਂ ਵੀ ਦੇਖ ਸਕਦੇ ਹੋ ਤੇ ਨਾਲੇ ਟਿਕਟਾਂ ਵੀ ਲੈ ਕੇ ਜਾ ਸਕਦੇ ਹੋ।
ਮੈਂ ਸਮਝਦਾ ਵੀ ਦਰਸ਼ਕਾਂ ਨੂੰ ਪਹਿਲਾਂ ਪਹਿਲਾਂ ਪ੍ਰਬੰਧ ਕਰ ਲੈਣਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਫੇਰ ਮੁਸ਼ਕਲ ਆਉਂਦੀ ਆ। ਸੋ ਮੈਂ ਸਮਝਦਾ ਕਿ ਕਾਫੀ ਜਾਣਕਾਰੀ ਅਸੀਂ ਤੁਹਾਨੂੰ ਦੇ ਦਿੱਤੀ ਹੈ। ਫੇਰ ਵੀ ਜੇ ਲੋੜ ਹੋਵੇ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਕਮਲ ਨਾਲ ਜਾਂ ਮਾਸਟਰ ਭਜਨ ਨਾਲ ਗੱਲਬਾਤ ਕਰ ਸਕਦੇ ਹੋ, ਹੋਰ ਵੀ ਕੋਈ ਜਾਣਕਾਰੀ ਲੈਣੀ, ਕਿਉਂਕਿ ਰਿਹਰਸਲ ਇਹ ਲਗਾਤਾਰ ਹੁਣ ਇਹਨਾਂ ਨੇ ਅੱਜ ਤੋਂ ਹੀ ਕਹਿ ਲਓ ਕਿ ਅੱਜ ਤਰੀਕ ਹੈਗੀ ਆ ਨੌ ਨੌ ਜੂਨ, ਅੱਜ ਤੋਂ ਸ਼ੁਰੂ ਕਰ ਦਿੱਤੀ ਹੈ, ਔਰ ਉਦੋਂ ਤੱਕ ਰਿਹਰਸਲ ਜਿਹੜੀ ਲਗਭਗ ਮੇਰੇ ਖਿਆਲ ਦੋ ਟਾਈਮ ਤੁਸੀਂ ਜਾਰੀ ਰੱਖਣੀ ਹੈ ਕਿ ਇੱਕ ਟਾਈਮ ਸ਼ਾਮ ਨੂੰ?
ਸ਼ਾਮ ਨੂੰ ਇੱਕ ਟਾਈਮ ਕਰਦੇ ਹਾਂ ਜੀ, ਪਰ ਜਿਹੜਾ ਵੀਕਐਂਡ ਹੁੰਦਾ ਉਹ ਲਗਾਤਾਰ ਛੇ ਛੇ ਸੱਤ ਸੱਤ ਘੰਟੇ ਹਾਂਜੀ ਲਾਉਂਦੇ ਆ।
ਹਾਂਜੀ ਹਾਂ, ਐਤਵਾਰ ਲਗਾਤਾਰ, ਕਿਉਂਕਿ ਇੰਨੀ ਜ਼ਿਆਦਾ ਸਖਤ ਮਿਹਨਤ ਇਹਨਾਂ ਨੇ ਕਰਨੀ ਹੈ ਤੇ ਉਸ ਮਿਹਨਤ ਦਾ ਇਹੀ ਮੁੱਲ ਹੈ ਕਿ ਆਪਾਂ ਜਾ ਕੇ ਉੱਥੇ ਇਹਨਾਂ ਨੂੰ ਹੌਸਲਾ ਅਫਜ਼ਾਈ ਕਰੀਏ ਤੇ ਉੱਥੇ ਭਾਰੀ ਗਿਣਤੀ 'ਚ ਪਹੁੰਚੀਏ। ਸੋ ਕਮਲ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਕਿਉਂਕਿ ਤੁਸੀਂ ਮੈਨੂੰ ਲੱਗਦਾ ਵੀ ਹੁਣ ਲਗਾਤਾਰ ਬਿਜ਼ੀ ਹੋ ਜਾਣਾ।
Thank you.
ਮੈਂ ਤੁਹਾਡਾ ਪਹਿਲਾਂ ਸਮਾਂ ਲੈ ਕੇ ਇਹ ਮੌਕਾ ਲੈ ਲਿਆ। ਹਰਕੇਸ਼ ਉਹਨਾਂ ਨੂੰ ਵੀ ਕਿਸੇ ਨੂੰ ਦੇਖਦੇ ਜੇ ਉਹਨਾਂ ਨੂੰ ਸਮਾਂ ਮਿਲਿਆ ਤਾਂ। ਸੋ ਦਰਸ਼ਕੋ, ਦੇ ਨਾਲ ਹੀ ਬੀ ਸਪੈਸ਼ਲ ਪ੍ਰੋਗਰਾਮ ਖਤਮ ਕਰਨ ਦੀ ਹੁਣ ਦਿਓ ਆਗਿਆ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ B T V, be positive, be yourself.